ਲੋ ਬਾਈ ਚੱਲਿਆ ਟਰੈਕਟਰ, ਬਾਈ ਇਹਨਾਂ ਦੇ ਹੱਥ ਥੋੜ੍ਹਾ ਜਿਹਾ ਔਖਾ ਲੱਗੂਗਾ। ਤੇ ਚੰਗਾ ਵੀਰੇ, ਓਕੇ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਅੱਜ ਬਾਈ ਐਤਵਾਰ ਦਾ ਦਿਨ ਹੈ, ਘਰੇ ਅੱਜ ਏਜੰਸੀ ਗਏ ਨਹੀਂ ਹੈਗੇ ਰੋਪੜ। ਤੇ ਆਪਣੇ ਕੋਲ ਇੱਕ ਟਰੈਕਟਰ ਆਇਆ ਸੀਗਾ ਜੀ Ford 3600 1991 ਮਾਡਲ। ਤੇ ਵੀਰ ਪਹੁੰਚੇ ਹੋਏ ਆ ਬਾਈ ਟਰੈਕਟਰ ਲੈਣਾ ਆਪਣੇ ਕੋਲ, ਬਹੁਤ ਦੂਰ ਤੋਂ ਆਏ ਹੁਸ਼ਿਆਰਪੁਰ ਤੋਂ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਬਾਈ ਟਰੈਕਟਰ ਦਾ, ਵੈਸੇ ਆਪਾਂ ਨੇ ਪਹਿਲਾਂ ਵੀਡੀਓ ਵਿੱਚ ਪਾਇਆ ਸੀਗਾ ਜੀ, ਤੇ ਬਣੇ ਰਹੋ ਬਲੌਗ ਦੇ ਵਿੱਚ। ਤੇ ਲੋ ਜੀ, ਆਹ ਟਰੈਕਟਰ ਆਪਾਂ ਨੇ ਸੇਲ ਕੀਤਾ ਜੀ Ford 3600। ਤੇ ਵੀਰ ਵੀ ਬਾਈ ਇੱਧਰ ਆਪਣਾ ਹੁਸ਼ਿਆਰਪੁਰ ਤੋਂ ਵੀ ਅੱਗੇ 15-20 ਕਿਲੋਮੀਟਰ ਪਿੰਡ ਪੈਂਦਾ ਬਾਈ ਇਹਨਾਂ ਦਾ, ਉੱਥੋਂ ਆਏ ਹੋਏ ਆ ਟਰੈਕਟਰ ਲੈਣ। ਤੇ ਤੁਹਾਨੂੰ ਮਿਲਾਉਂਦੇ ਆ ਬਾਈ ਇਹਨਾਂ ਨਾਲ। ਹੋਰ ਬਾਈ ਕੀ ਹਾਲ ਹੈ ਜੀ?
ਬਹੁਤ ਵਧੀਆ ਜੀ, ਠੀਕ ਹੈ ਜੀ।
ਠੀਕ ਹੈ ਜੀ। ਹੋਰ ਵੀਰੇ ਠੀਕ ਹੈ?
ਵਧੀਆ ਜੀ ਭਾਈ।
ਇਹ ਤੁਹਾਡੀ ਇੰਸਟਾਗ੍ਰਾਮ 'ਤੇ ਵੀਡੀਓ ਦੇਖੀ ਸੀਗੀ।
ਤੇ ਬਾਈ ਇਹਨਾਂ ਨੇ ਬਾਈ ਇੰਸਟਾਗ੍ਰਾਮ ਤੇ ਦੇਖਿਆ ਸੀ ਆਪਣਾ ਟਰੈਕਟਰ ਇਹ। ਤੇ ਵੀਰੇ ਆਏ ਕਿੱਥੋਂ, ਕਿਹੜਾ ਪਿੰਡ ਆ ਆਪਣਾ, ਕਿਹੜਾ ਜ਼ਿਲ੍ਹਾ?
ਹੁਸ਼ਿਆਰਪੁਰ ਜ਼ਿਲ੍ਹੇ 'ਚ ਭੱਕਲਾ ਪਿੰਡ ਆ ਜੀ ਸਾਡਾ।
ਪੱਕਲਾ ਪਿੰਡ, ਠੀਕ ਹੈ ਜੀ।
ਹਾਂਜੀ, ਉੱਥੋਂ ਆਏ ਜੀ।
ਤੇ ਬਾਕੀ ਬਾਈ ਜਿੱਦਾਂ ਤੁਸੀਂ ਦੇਖਿਆ ਸੀ ਉਦਾਂ ਹੀ ਆ ਭਾਜੀ ਟਰੈਕਟਰ, ਜਿਵੇਂ ਤੁਹਾਨੂੰ ਦੱਸਿਆ ਸੀ?
ਹਾਂਜੀ ਹਾਂਜੀ, ਸੇਮ ਡਿਟੋ ਕਾਪੀ ਉਹੀ ਹੈ ਜੀ।
ਬਾਕੀ ਭਾਜੀ ਬਾਈ ਇਹਨਾਂ ਨੂੰ ਜੋ ਗੱਲਬਾਤ ਸੀਗੀ ਆਪਾਂ ਨੇ ਦੱਸਤੀ ਸਾਰੀ, ਹੈ ਨਾ ਜੀ। ਤੇ ਬਾਕੀ ਬਾਈ ਇਹਨਾਂ ਨੇ ਕਹਿੰਦੇ ਵੀ ਬਾਈ ਇਹਨਾਂ ਕੋਲ ਖੇਤੀ, ਬਾਈ ਕਿੰਨੀ ਕੁ ਖੇਤੀ ਆਪਣੀ?
ਖੇਤੀ ਭਾਜੀ ਆਪਣੀ ਥੋੜ੍ਹੀ ਹੈ ਜੀ, 2 ਖੇਤ ਹੀ ਹੈ ਜੀ।
2 ਕਿੱਲੇ ਖੇਤੀ ਆ। ਬਾਈ ਕਹਿੰਦਾ ਸਾਨੂੰ ਸ਼ੌਂਕ ਵੀ ਹੈਗਾ ਫੋਰਡ ਦਾ। ਤੇ ਬਾਈ ਕਿਆ ਵਧੀਆ ਲੱਗਦਾ ਫੋਰਡ ਦਾ, ਫਰਾਟਾ ਵਧੀਆ ਲੱਗਦਾ?
ਫਰਾਟਾ ਜੀ, ਫੋਰਡ ਦਾ ਫਰਾਟਾ।
ਠੀਕ ਆ, ਠੀਕ ਆ। ਆਹ ਮੁੰਡਾ ਫਿਰ ਇਹ ਮੁੰਡਾ ਭਰਾ ਆ?
ਵਧੀਆ।
ਭਰਾ ਜੀ ਛੋਟਾ।
ਅੱਛਾ, ਛੋਟਾ ਭਰਾ ਏ, ਠੀਕ ਹੈ ਜੀ।
ਹਾਂਜੀ।
ਬਾਈ ਨੇ ਬਾਈ ਸਾਜਰੇ ਤੁਰੇ ਸੀ। ਬਾਈ ਕਿੰਨੇ ਵਜੇ ਤੁਰੇ ਸੀ ਸਵੇਰੇ?
ਇਹ 7 ਵਜੇ ਜੀ।
ਬਾਈ ਨੇ 7 ਵਜੇ ਬੱਸ ਬੈਠੇ ਸੀਗੇ ਬਾਈ, ਤੇ ਉਰੇ ਪਹੁੰਚੇ ਲਗਭਗ 10:30 11 ਵਜੇ। ਟਾਈਮ ਬਹੁਤ ਆ ਬਾਈ, ਆਰਾਮ ਨਾਲ ਪਹੁੰਚ ਜਾਣਾ, 3 ਕੁ ਘੰਟੇ ਲੱਗਦੇ ਨੇ ਹੁਸ਼ਿਆਰਪੁਰ ਜਾਣ ਨੂੰ। ਤੇ ਬਾਕੀ ਟਰੈਕਟਰ ਬਾਈ ਵਧੀਆ ਐਨ, ਬੈਟਰੀ ਬੂਟਰੀ ਤੁਹਾਨੂੰ ਦੱਸਿਆ ਸੀ ਨਵੀਂ ਆ, ਦੇਖੋ ਜਮੀ ਇਹਦੀ ਬੈਟਰੀ ਵੀ ਬੜੀ ਰੱਖ ਹੋਈ ਹੋਈ ਹੈ ਜੀ। ਬਾਕੀ ਊਂ ਵੀ ਟਰੈਕਟਰ ਦੀ ਆਵਾਜ਼ ਬੂਜ ਬਹੁਤ ਘੈਂਟ ਹੈ। ਟਾਇਰਾਂ ਪਿੱਛੋਂ ਥੋੜ੍ਹਾ ਜਿਹਾ ਜ਼ਰੂਰ ਆਪਾਂ ਕਹਿ ਸਕਦੇ ਹਾਂ ਵੀ ਟਾਇਰ ਘੱਟ ਨੇ। ਤੇ ਬਾਕੀ ਉੱਦਾਂ ਇੰਜਣ ਗੇਅਰ ਦਾ, ਲਿਫਟ ਦਾ ਟਰੈਕਟਰ ਬਾਈ ਇਹਨਾਂ ਨੂੰ ਚੈੱਕ ਕਰਾਇਆ ਤਵੀਆਂ 'ਤੇ ਪਾ ਕੇ। ਬਾਈ ਲਿਫਟ ਦਾ ਦੇਖਿਆ ਐਨ ਵਧੀਆ ਨਾ ਪੂਰਾ?
ਹਾਂਜੀ, ਓਕੇ ਰਿਪੋਰਟ ਆ ਜੀ।
ਬਾਕੀ ਜਿਹੜੇ ਬਾਈ ਕਹਿੰਦੇ ਥੋੜ੍ਹੇ ਮੋਟੇ ਕੰਮ ਹੈਗੇ ਉਹ ਅਸੀਂ ਆਪੇ ਕਰਵਾ ਲੈਣੇ ਆ। ਤੇ ਬਾਕੀ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਇੰਨੀ ਦੂਰੋਂ ਤੁਸੀਂ ਆਏ ਆਪਣੇ ਕੋਲ।
ਠੀਕ ਹੈ ਜੀ। ਠੀਕ ਹੈ ਜੀ।
ਤੇ ਚਲੋ ਬਾਕੀ ਟਰੈਕਟਰ ਤਾਂ ਆਪਣੀ ਜਗ੍ਹਾ ਹੈ, ਪਿਆਰ ਮੁਹੱਬਤ ਆਪਣੀ ਜਗ੍ਹਾ ਬਾਈ। ਤੇ ਕੋਈ ਕਿਸੇ ਗੱਲ ਮਾਣ ਕਰਕੇ ਆਉਂਦਾ ਕੋਈ ਵੀ ਬੰਦਾ ਜੀ।
ਠੀਕ ਹੈ ਜੀ।
ਤੇ ਬਾਕੀ ਬਾਈ ਮਾਰੋ ਮਾੜੀ ਸਲਫ, ਥੋੜ੍ਹੀ ਆਵਾਜ਼ ਚੈੱਕ ਕਰਾਉਣੀ ਆਪਾਂ ਨੇ। ਤੇ ਡੈਕ ਵੀ ਬਾਈ ਲੱਗਿਆ ਹੋਇਆ, ਡੈਕ ਲਾ ਕੇ ਜਾਇਓ ਹੁਣ।
ਠੀਕ ਹੈ।
ਤੇ ਹੈ ਸਪੀਕਰ ਇੱਕੋ ਹੈ ਪਰ ਚੱਲਦਾ ਹੈ, ਬਲੂਟੁੱਥ ਵਾਲਾ ਲੱਗਿਆ ਹੋਇਆ ਬਾਈ। ਨਿਊਟਰਲ ਕਰ ਲਿਓ ਮੇਰਾ ਵੀਰ। ਲੈ ਬਾਈ ਟਰੈਕਟਰ ਦੀ ਆਵਾਜ਼ ਕਰੋ ਚੈੱਕ, ਐਨ ਦਾਣੇ ਗਿਣਦਾ ਬਾਈ ਇੰਜਣ। ਬਾਕੀ ਲਿਫਟ ਲੋਡ ਦਾ ਪੂਰਾ ਵਧੀਆ ਬਾਈ ਇਹਦਾ, ਲਿਫਟ ਪੰਪ ਵੀ ਨਵਾਂ ਪਿਆ ਹੋਇਆ ਟਰੈਕਟਰ ਦਾ, ਠੀਕ ਹੈ ਜੀ। ਤੇ ਬਾਕੀ ਚਲੋ ਬਾਈ ਇਹਨਾਂ ਨੂੰ ਵਾਧਾ ਕਰੇ ਕੰਮਕਾਰ ਵਿੱਚ, ਜਿਹੜੇ ਕੰਮ ਵਾਸਤੇ ਲਿਆ ਵਧੀਆ ਡੰਗ ਸਾਰੇ ਬਾਈ ਇਹਨਾਂ ਦਾ। ਤੇ ਵੈਸੇ ਬਾਈ ਫੋਨ ਇਹਦੇ ਮੈਨੂੰ ਬਹੁਤ ਸਾਰੇ ਵੀਰਾਂ ਦੇ ਆਏ ਗਏ ਆ ਟਰੈਕਟਰਾਂ ਦੇ। ਬਾਕੀ ਚਲੋ ਚੀਜ਼ ਜਿਹਦੇ ਕਰਮਾਂ 'ਚ ਜਾਣੀ ਉੱਥੇ ਹੀ ਜਾਣੀ ਆ। ਤੇ ਐਲ ਊਲ ਪ੍ਰੈਸ਼ਰ ਵੀ ਬਾਈ ਫੁੱਲ ਹੈ ਟਰੈਕਟਰ ਦਾ, ਆਪਾਂ ਤੁਹਾਨੂੰ ਦਿਖਾਉਣਾ। ਦੇਖੋ, ਐਲ ਪ੍ਰੈਸ਼ਰ ਪੂਰਾ ਹੈ, ਆ ਲਓ। ਠੀਕ ਹੈ ਜੀ। ਬਾਕੀ ਤਾਂ ਇੰਜਨ ਗੇਅਰ ਦਾ ਵੀ ਵਧੀਆ ਐਨ, ਬਲੋ ਬਲੂ ਨਹੀਂ ਹੈਗੀ ਬਾਈ ਟਰੈਕਟਰ ਦੀ। ਆਹ ਦੇਖੋ ਆਵਾਜ਼ ਬੂਝ ਕਿਆ ਘੈਂਟ ਐ, ਦਾਣੇ ਗਿਣਦਾ ਪੂਰਾ। ਬਾਕੀ ਬਾਈ ਹੋਰ ਵੀ ਕਿਸੇ ਨੇ ਵੀ ਕੋਈ ਪੁਰਾਣਾ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੀ ਰੋਪੜ ਵੀ ਆਪਣੇ ਕੋਲ ਪੁਰਾਣੇ ਟਰੈਕਟਰ ਖੜੇ ਹੁੰਦੇ ਨੇ ਇੰਡੋ ਫਾਰਮ ਦੇ ਏਜੰਸੀ ਵਿੱਚ, ਉੱਥੋਂ ਵੀ ਆ ਕੇ ਆਪਣੇ ਕੋਲ ਟਰੈਕਟਰ ਦੇਖ ਸਕਦਾ। ਤੇ ਆਲਰੇਡੀ ਨੰਬਰ ਸਭ ਨੂੰ ਪਤਾ ਹੀ ਆ ਬਾਈ, ਨੰਬਰ ਆਪਣਾ ਥੱਲੇ ਮੈਂਸ਼ਨ ਹੁੰਦਾ ਸਕਰੀਨ ਦੇ। ਤੇ ਬਾਕੀ ਬਾਈ ਤੁਹਾਨੂੰ ਪਤਾ ਹੁਸ਼ਿਆਰਪੁਰ ਏਰੀਆ, ਉਧਰ ਲੋਕ ਬਹੁਤ ਸ਼ੌਕੀਨ ਨੇ ਨਾ ਟਰੈਕਟਰਾਂ ਦੇ, Fordmodify ਕਰਾਉਣ ਨੂੰ ਲੈਂਦੇ ਨੇ। ਬਾਈ ਨੇ ਵੀ ਵੈਸੇ ਤਿਆਰੇ ਕਰਾਉਣਾ ਇਹਨਾਂ ਨੇ ਟਰੈਕਟਰ। ਤੇ ਲੋ ਬਾਈ ਚੱਲਿਆ ਟਰੈਕਟਰ, ਬਾਈ ਇਹਨਾਂ ਦੇ ਹੱਥ ਥੋੜਾ ਜਿਹਾ ਔਖਾ ਲੱਗੂਗਾ। ਤੇ ਚੰਗਾ ਵੀਰੇ, ਓਕੇ ਜੀ। ਕਰਤਾ ਜੀ ਅਲਵਿਦਾ ਅੱਜ Ford 3600 ਆਪਾਂ ਨੇ। ਦੋਨੇ ਭਰਾ ਪਹੁੰਚੇ ਵੇ ਨੇ ਬਾਈ। ਤੇ ਲੋ ਬਾਈ, ਅੱਜ ਐਤਵਾਰ ਦੇ ਦਿਨ ਆਪਾਂ ਨੇ ਘਰ ਦੇ ਹੀ ਕੰਮਕਾਰ ਕਰੇ ਆ ਜੀ ਸਾਰਾ ਦਿਨ। ਤੇ ਬਰਸੀਨ ਵੀ ਆਪਣਾ ਵਧੀਆ ਹੋ ਗਿਆ ਬਾਈ, 10 ਕੁ ਦਿਨ ਤੱਕ ਬਰਸੀਨ ਆਪਣਾ ਵਾਢ ਤੇ ਹੋ ਜਾਣਾ, ਗਿੱਠ ਗਿੱਠ ਦਾ ਹੋ ਗਿਆ ਬਰਸੀਨ। ਤੇ ਅੱਜ ਵੀ ਇਹਦੇ ਤੇ ਸਪਰੇਅ ਕਰਕੇ ਹਟੇ ਆ ਬਾਈ ਤਾਕਤ ਦੀ। ਆਹ ਪਿਆ ਪੰਪ, ਤਿੰਨ ਪੰਪ ਲਾਤੇ ਬਾਈ ਇਹ ਤੇ, ਠੀਕ ਹੈ ਜੀ। ਤੇ ਆਹ ਵਾਲੀ ਸਪਰੇਅ ਕਰੀ ਆਪਾਂ ਨੇ ਬਾਈ ਇਹਦੇ ਤੇ ਜੀਵ ਰਸ, ਇਹ ਬਾਇਓ ਸਪਰੇਅ ਆ। ਵਿੱਚ ਆਪਾਂ ਨੇ ਇੱਕ ਕੁੰਜਲਾ ਬਾਈ ਮੰਨ ਕੇ ਚੱਲੋ ਵੀ ਪਾਈਆ ਕੁ ਯੂਰੀਆ ਵਿੱਚ ਐਡ ਕਰਕੇ ਉਹ ਪਾਈ ਆ। ਤੇ ਆਹ ਆਪਣੀ ਬਾਈ ਗੋਭੀ ਲਾਈ ਹੋਈ ਆ ਸਾਰੀ, ਤੇ ਆਪਣੀ ਘਰ ਦੀ ਉਹ ਪਨੀਰੀ ਲਾਈ ਸੀ ਬਾਈ ਗੋਭੀ ਦੀ, ਤੇ ਇੱਧਰ ਨਾਲ ਨਾਲ ਵੀ ਗੋਭੀ ਲਾਈ ਆ। ਇੱਧਰ ਬਾਈ ਹੁਣ ਲਾਈ ਹੈ ਗੋਭੀ ਆਪਾਂ ਨੇ, ਕਿਉਂਕਿ ਜੇ ਇਕੱਠੀ ਲਾ ਦਨੇ ਸਾਰੀ ਬਾਈ ਫਿਰ ਇਕੱਠੀ ਖਾ ਵੀ ਨਹੀਂ ਹੁੰਦੀ ਐਡੀ। ਸਬਜ਼ੀਆਂ ਲਗਭਗ ਆਪਾਂ ਨੇ ਬਾਈ ਟੋਟਲੀ ਲਾਈਆਂ ਹੋਈਆਂ, ਠੀਕ ਹੈ ਜੀ। ਆਪਣੀਆਂ ਗਾਜਰਾਂ, ਆਪਣੀਆਂ ਸ਼ੱਕਰਕੰਦੀਆਂ, ਆਪਣਾ ਸੌਰੀ ਕਿਆ ਕਹਿੰਦੇ ਹੁੰਦੇ ਉਹਨੂੰ, ਬੀਟ ਰੂਟ, ਮੈਂ ਨਾਮ ਭੁੱਲ ਗਿਆ ਇਹਦਾ ਕੀ ਕਹਿੰਦੇ ਪੰਜਾਬੀ ਵਿੱਚ, ਮੂਲੀਆਂ, ਲਗਭਗ ਸਾਰਾ ਹੀ ਘਰ ਦਾ ਹੀ ਲਾਇਆ ਵਾ ਇਸ ਵਾਰ ਬਾਈ। ਕੋਸ਼ਿਸ਼ ਕਰੀ ਹੈ ਵੀ ਆਪਣਾ ਘਰ ਦਾ ਹੀ ਸਬਜ਼ੀਆਂ ਸੁਬਜ਼ੀਆਂ ਲਾਏ ਕਰੀਏ। ਆਹ ਲਸਣ ਲਾਇਆ ਵਾ ਇੱਧਰ, ਠੀਕ ਹੈ ਜੀ। ਆਹ ਇੱਧਰ ਟਮਾਟਰ ਲਾਏ ਹੋਏ ਆ ਜੀ ਸਾਰੇ ਜੀ। ਆਹ ਇੱਧਰ ਪਿਆਜ਼ਾਂ ਦੀ ਪੌਦ ਲਾਈ ਹੋਈ ਹੈ, ਜਿਸ ਨੂੰ ਦਿਖਦੀ ਆ, ਆਹ ਸਾਰੀ ਪਿਆਜ਼ਾਂ ਦੀ ਪੌਦ ਲਾਈ ਹੋਈ ਹੈ ਜੀ। ਥੋੜੀ ਜਿਹੀ ਅਗੇਤੀ ਲੱਗ ਗਈ ਬਾਈ, ਥੋੜੀ ਜਿਹੀ ਲੇਟ ਲਾਉਣੀ ਸੀ, ਹੁਣ ਅਸਲ 'ਚ ਟਾਈਮ ਹੋਣਾ। ਵੈਸੇ ਆਪਾਂ ਨੇ ਹੋਰ ਲਾਉਣੀ ਆ ਤੇ ਗੰਨੇ ਵਿੱਚ ਪਿਆਜ਼ ਲਾਉਣੇ ਆ ਬਾਈ। ਆਹ ਆਲੂ ਲਾਏ ਆ ਬਾਈ, ਆਲੂ ਥੋੜੇ ਜਿਹੇ ਲੇਟ ਹੋ ਗਏ, ਠੀਕ ਹੈ ਜੀ। ਤੇ ਇੱਕ ਬਾਈ ਰਿਜ਼ਲਟ ਬਹੁਤ ਵਧੀਆ ਕੱਢਿਆ ਵੀ ਜੇ ਆਪਾਂ ਯੂਰੀਆ ਸਿੱਧਾ ਪਾਉਣ ਦੀ ਬਜਾਏ ਆਪਾਂ ਕਿਸੇ ਵੀ ਚੀਜ਼ ਵਿੱਚ ਬਰਸੀਨ ਵੀ, ਖਾਸ ਕਰਕੇ ਬਾਈ ਪਸ਼ੂਆਂ ਦੇ ਚਾਰੇ ਵਿੱਚ, ਜੇ ਆਪਾਂ ਸਿੱਧਾ ਛਿੱਟਾ ਦਿੰਦੇ ਆ ਬਾਈ, ਆਰਾਮ ਨਾਲ 10-15 ਕਿਲੋ ਯੂਰੀਆ ਦਾ ਛਿੱਟਾ ਦੇ ਹੋ ਜਾਂਦਾ। ਤੇ ਜੇ ਆਪਾਂ ਦੂਜੇ ਤਰ੍ਹਾਂ ਸਪਰੇਅ ਕਰਦੇ ਆ ਤਾਂ ਅੱਧਾ ਕੁ ਕਿਲੋ ਯੂਰੀਆ ਪੈਂਦਾ ਬਾਈ ਦੋ ਤਿੰਨ ਪੰਪਾਂ 'ਚ। ਬਹੁਤ ਵਧੀਆ ਰਿਜ਼ਲਟ ਆ ਬਾਈ, ਬੇਸ਼ੱਕ ਹਫ਼ਤੇ ਬਾਅਦ ਸਪਰੇਅ ਕਰ ਦਿਓ ਉਹਦੀ ਤੁਸੀਂ।
ਠੀਕ ਆ, ਉਹਦੇ ਵਿੱਚ ਜਾਣੀ ਕਿ ਦੁੱਧ ਵਿੱਚ ਵੀ ਨਹੀਂ ਬਾਈ ਯੂਰੀਆ ਵੱਧਦਾ ਹੈਗਾ, ਜੇ ਆਪਾਂ ਆਮ ਪੀਂਦੇ ਹਾਂ, ਡੰਗਰਾਂ ਨੂੰ ਵੀ ਕੋਈ ਉਹਦਾ ਨੁਕਸਾਨ ਨਹੀਂ ਹੈਗਾ, ਅਤੇ ਕੋਸ਼ਿਸ਼ ਕਰਿਆ ਕਰੋ। ਅਤੇ ਵੈਸੇ ਬਾਈ ਮੈਂ ਕੋਈ ਬਹੁਤ ਬੜਾ ਵਿਦਵਾਨ ਤਾਂ ਹੈਗਾ ਨਹੀਂ ਇਹ ਵਿਸ਼ੇ 'ਚ, ਪਰ ਮੈਂ ਜੋ ਦੇਖਦਾ ਬਾਈ YouTube 'ਤੇ ਹੀ, ਅਤੇ ਇਹਦਾ ਰਿਜ਼ਲਟ ਵੀ ਬਹੁਤ ਵਧੀਆ। ਉੱਧਰ ਆਪਣੇ ਜਵੀ ਲਾਈ ਹੋਈ ਹੈ 2 ਕੁ ਵਿੱਘੇ ਥਾਂ, ਉਹਦੇ 'ਤੇ ਮੈਂ 3-4 ਯੂਰੀਏ ਦੀਆਂ ਤਾਂ ਇਹਦੀਆਂ ਬਾਈ ਸਪਰੇਅ ਕਰੀ ਹੈ ਅਤੇ ਬਹੁਤ ਵਧੀਆ ਰਿਜ਼ਲਟ ਆ ਬਾਈ। ਮਹੀਨੇ ਦੇ ਵਿੱਚ ਜਵੀ ਮੰਨ ਕੇ ਚਲੋ ਆਪਣੀ ਜਵੀ ਬਾੜ 'ਤੇ ਹੋ ਗਈ, 40 ਕੁ ਦਿਨ ਦੀ ਜਵੀ ਐਨ ਪੂਰੀ ਬਾਈ ਫੁੱਟ ਫੁੱਟ ਦੇ ਉੱਪਰ ਜਵੀ ਹੋ ਗਈ। ਅਤੇ ਇੱਕ ਵਾਰ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ, ਇਹ ਤਰੀਕਾ ਬਹੁਤ ਵਧੀਆ ਕੰਮ ਕਰਦਾ। ਸਿੱਧਾ ਯੂਰੀਆ ਘੱਟ ਪਾਓ, ਖਾਸ ਕਰਕੇ ਡੰਗਰਾਂ ਦੇ ਚਾਰੇ ਵਿੱਚ ਬਾਈ ਸਪਰੇਅ ਕਰ ਦਿਓ ਉਹਦੀ, ਬਹੁਤ ਵਧੀਆ ਤੁਹਾਨੂੰ ਰਿਜ਼ਲਟ ਦੇਖਣ ਨੂੰ ਮਿਲੂਗਾ। ਅਤੇ ਬਾਕੀ ਠੀਕ ਆ, ਅੱਜ ਦੇ ਬਲੌਗ ਵਿੱਚ ਇੰਨਾ ਹੀ ਬਾਈ। ਕਿਸੇ ਨੇ ਪੁਰਾਣਾ ਟਰੈਕਟਰ ਵੇਚਣਾ ਖਰੀਦਣਾ ਹੁੰਦਾ ਤਾਂ ਜ਼ਰੂਰ ਕਨੈਕਟ ਕਰਿਆ ਕਰੋ ਜੀ। ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ ਦੇ ਵਿੱਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।